ਹੁਣ ਅੱਜ ਦੇਖਿਆ ਜਾ ਸਕਦਾ ਹੈ ਕਿ ਪੂਰੇ 2 ਦਿਨ ਬਾਅਦ ਇਸ ਦੇ ਨਤੀਜੇ ਜਿਹੜੇ ਨੇ ਸਾਹਮਣੇ ਆਣੇ ਨੇ। ਦੇਖਿਆ ਜਾ ਸਕਦਾ ਸੀ ਕਿ ਆਮ ਆਦਮੀ ਪਾਰਟੀ, ਕਾਂਗਰਸ, ਇਸ ਦੇ ਨਾਲ ਹੀ ਭਾਜਪਾ ਦੇ ਵਿੱਚ ਕੜਾ ਮੁਕਾਬਲਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਸੀ ਤੇ ਅੱਜ ਵੋਟਾਂ ਦੀ ਗਿਣਤੀ ਜਿਹੜੀ ਹੈ ਕੀਤੀ ਜਾਣੀ ਹੈ। ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਹੋਈਆਂ ਤੇ ਅੱਜ ਹੁਣ ਵੋਟਾਂ ਦੀ ਗਿਣਤੀ ਹੋਣੀ ਹੈ। ਤਾਂ ਦੱਸ ਦਈਏ ਕਿ 6 ਰਾਊਂਡ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਮੋਹਿੰਦਰ ਭਗਤ 17,964 ਵੋਟਾਂ ਦੇ ਨਾਲ ਅੱਗੇ ਦੇਖੇ ਜਾ ਸਕਦੇ ਨੇ। ਕਾਂਗਰਸ ਦੂਜੇ ਨੰਬਰ ਤੇ ਹੈ ਤੇ ਭਾਜਪਾ ਤੀਜੇ ਨੰਬਰ ਦੇ ਉੱਪਰ ਦੇਖੀ ਜਾ ਸਕਦੀ ਹੈ। ਪੰਜਾਬ ਦੀ ਜਲੰਧਰ ਵੈਸਟ ਵਿਧਾਨ ਸਭਾ ਸੀਟ ਤੇ ਕਾਊਂਟਿੰਗ ਜਿਹੜੀ ਹੈ ਲਗਾਤਾਰ ਹੀ ਜਾਰੀ ਹੈ ਤੇ ਇੱਥੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ, ਕਾਂਗਰਸ ਦੀ ਸੁਰਿੰਦਰ ਕੌਰ ਤੇ ਭਾਜਪਾ ਦੇ ਸ਼ੀਤਲ ਅੰਗੁਰਾਲ ਦੇ ਵਿੱਚ ਹੈ। ਹਾਲਾਂਕਿ ਸ਼ੀਤਲ ਅੰਗੁਰਾਲ ਜੋ ਕਿ ਪਹਿਲਾਂ ਜਲੰਧਰ ਵੈਸਟ ਦੇ ਵਿੱਚ ਐਮਐਲਏ ਰਹੇ, ਇਸ ਵਾਰ ਤੀਜੇ ਨੰਬਰ ਤੇ ਦੇਖੇ ਜਾ ਸਕਦੇ ਨੇ। ਪਹਿਲੇ ਨੰਬਰ ਤੇ ਫਿਲਹਾਲ ਦੀ ਘੜੀ ਵਿੱਚ ਆਮ ਆਦਮੀ ਪਾਰਟੀ ਹੈ, ਪਰ ਆਂਕੜੇ ਜਿਹੜੇ ਨੇ ਕੁਝ ਸਮੇਂ ਦੇ ਵਿੱਚ ਬਦਲ ਸਕਦੇ ਨੇ। 10 ਜੁਲਾਈ ਨੂੰ ਹੋਈ VOTING ਦੇ ਵਿੱਚ ਇੱਥੇ 54.90 ਫੀਸਦੀ ਵੋਟਾਂ ਜਿਹੜੀਆਂ ਨੇ ਪਈਆਂ ਸੀ। ਸੀਟ ਦੀ ਖਾਸੀਅਤ ਇਹ ਹੈ ਕਿ ਹਰ ਵਾਰ ਇੱਥੇ ਨਵੀਂ ਪਾਰਟੀ ਜਿਹੜੀ ਹੈ ਚੋਣ ਜਿੱਤਦੀ ਹੈ। 2012 ਦੇ ਵਿੱਚ ਭਾਜਪਾ, 2017 ਦੇ ਵਿੱਚ ਕਾਂਗਰਸ, ਇਸ ਦੇ ਨਾਲ ਹੀ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ। ਤੇ ਹੁਣ ਫਿਲਹਾਲ ਦੀ ਘੜੀ ਵਿੱਚ ਦੇਖਿਆ ਜਾ ਸਕਦਾ ਹੈ ਕਿ ਮੋਹਿੰਦਰ ਭਗਤ, ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਜਿਹੜੇ ਨੇ 17,964 ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਦੇਖੇ ਜਾ ਸਕਦੇ ਨੇ। ਕੜਾ ਮੁਕਾਬਲਾ ਮੋਹਿੰਦਰ ਭਗਤ, ਸੁਰਿੰਦਰ ਕੌਰ, ਇਸ ਦੇ ਨਾਲ ਹੀ ਸ਼ੀਤਲ ਅੰਗੁਰਾਲ ਦੇ ਵਿਚਕਾਰ। 17,964 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਉਮੀਦਵਾਰ ਜਿਹੜੇ ਨੇ ਅੱਗੇ ਦੇਖੇ ਜਾ ਸਕਦੇ ਨੇ। ਤੇ ਕੁਝ ਆਂਕੜੇ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ ਕਿ ਮੌਜੂਦਾ ਸਮੇਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ 9204 ਵੋਟਾਂ ਦੇ ਨਾਲ ਸੁਰਿੰਦਰ ਕੌਰ ਨੇ, ਇਸ ਦੇ ਨਾਲ ਹੀ 6557 ਤੇ ਸ਼ੀਤਲ ਅੰਗੁਰਾਲ, ਜੋ ਕਿ ਭਾਜਪਾ ਦੇ ਵਿੱਚ ਹਾਲ ਹੀ ਦੇ ਵਿੱਚ ਦਾਖਲ ਹੋਏ, ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ, ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ, ਜਿਹੜਾ ਕਿ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮਨਜ਼ੂਰ ਕੀਤਾ। ਤਾਂ ਜਿਸ ਦਾ ਸਿਲਾ ਇਹ ਹੋਇਆ ਕਿ ਹੁਣ ਵੋਟਾਂ ਜਿਹੜੀਆਂ ਨੇ ਕਰਵਾਈਆਂ ਗਈਆਂ ਨੇ ਜਲੰਧਰ ਵੈਸਟ ਦੇ ਵਿੱਚ ਤੇ ਵੋਟਾਂ ਦੇ ਮਗਰੋਂ ਦੇਖਿਆ ਜਾ ਸਕਦਾ ਕਿ ਅੱਜ ਨਤੀਜੇ ਸਾਹਮਣੇ ਆਣੇ ਨੇ। ਵੋਟਾਂ ਦੀ ਗਿਣਤੀ ਸਵੇਰ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਈ। 6 ਰਾਊਂਡ ਜਿਹੜੇ ਨੇ, 13 ਦੇ ਵਿੱਚੋਂ 6 ਰਾਊਂਡ ਪੂਰੇ ਹੋ ਚੁੱਕੇ ਨੇ ਤੇ ਇਹਨਾਂ 6 ਰਾਊਂਡਸ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲਦੀ ਹੋਈ ਦੇਖੀ ਜਾ ਸਕਦੀ ਹੈ। ਤਾਂ ਦੇਖਣਾ ਇਹ ਹੋਏਗਾ ਕਿ ਇਸ ਵਾਰ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਹੀ ਜਿੱਤ ਹਾਸਿਲ ਕੀਤੀ ਜਾਏਗੀ ਜਾਂ ਫਿਰ ਕਾਂਗਰਸ ਜਾਂ ਭਾਜਪਾ ਦੇ ਉਮੀਦਵਾਰ ਮੱਲਾਂ ਮਾਰਨਗੇ। ਤਾਂ ਆਉਣ ਵਾਲੇ ਰਾਊਂਡਸ ਦੇ ਵਿੱਚ ਹੀ ਪਤਾ ਲੱਗੇਗਾ ਤੇ ਕੀ ਕੁਝ ਅੰਕੜੇ ਸਾਹਮਣੇ ਆਣਗੇ, ਉਹ ਲੈ ਕੇ ਥੋੜੇ ਹੀ ਸਮੇਂ ਦੇ ਵਿੱਚ ਇੱਕ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ। 10 ਜੁਲਾਈ ਨੂੰ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਜਿਹੜੀਆਂ ਨੇ ਕਰਵਾਈਆਂ ਗਈਆਂ ਸੀ ਤੇ ਹੁਣ ਅੱਜ ਦੇਖਿਆ ਜਾ ਸਕਦਾ ਹੈ ਕਿ ਪੂਰੇ 2 ਦਿਨ ਬਾਅਦ ਇਸ ਦੇ ਨਤੀਜੇ ਜਿਹੜੇ ਨੇ ਸਾਹਮਣੇ ਆਣੇ ਨੇ। ਦੇਖਿਆ ਜਾ ਸਕਦਾ ਸੀ ਕਿ ਆਮ ਆਦਮੀ ਪਾਰਟੀ, ਕਾਂਗਰਸ, ਇਸ ਦੇ ਨਾਲ ਹੀ